ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦਾ ਖਾਸ ਰੂਪ ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਜਿਹੜਾ ਸਥਾਨ ਉਹਨਾਂ ਨੇ ਪ੍ਰਗਟ ਕੀਤਾ, ਨਿਰਮਲ ਡੇਰਾ, ਪਾਤਸ਼ਾਹਾਂ ਦੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਪਾਤਸ਼ਾਹੀ ਛੇਵੀਂ, ਭਾਮੀਆਂ ਸਾਹਿਬ, ਜਿੱਥੇ ਕਿਸੇ ਸਮੇਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆ ਕੇ ਦਰਖਤ ਦੇ ਹੇਠਾਂ ਆਪਣੇ ਘੋੜੇ ਦੀ ਜੋ ਲਗਾਮ ਸੀ, ਉੱਥੇ ਆ ਕੇ ਬੰਨ੍ਹੀ ਸੀ ਅਤੇ ਇਸ ਅਸਥਾਨ ਤੇ ਵਾਹਿਗੁਰੂ ਦੀ ਕਿਰਪਾ ਸਦਕਾ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਦੀ ਪ੍ਰੇਰਨਾ ਸਦਕਾ ਸਾਰੇ ਸੰਸਾਰ ਦੀ ਸ਼ਾਂਤੀ ਲਈ, ਅਮਨ ਸ਼ਾਂਤੀ ਦੇ ਲਈ ਇੱਥੇ ਸੰਗਤ ਜੀ 14/9/1986 ਤੋਂ ਲਗਾਤਾਰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਏ ਹਨ। ਇੱਕ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਹੈ ਅਤੇ ਨਾਲ ਦੀ ਨਾਲ ਫੇਰ ਦੂਸਰਾ ਅਖੰਡ ਪਾਠ ਸਾਹਿਬ ਇਸ ਜਗ੍ਹਾ ਤੇ ਪ੍ਰਕਾਸ਼ ਹੋ ਜਾਂਦਾ ਹੈ। ਇਸ ਅਸਥਾਨ ਨੂੰ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ। ਸੰਗਤ ਜੀ, ਜਿਹੜੇ ਸਥਾਨ ਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ਜੋ ਇਹ ਵੀਡੀਓ ਆਪ ਜੀ ਦੇਖ ਰਹੇ ਹੋ, ਇਹ ਭਾਮੀਆਂ ਸਾਹਿਬ ਗੁਰਦੁਆਰੇ ਦੀ ਹੈ, ਜਿਸ ਨੂੰ ਅਣਜਾਣ ਰੁੱਖ, ਜੋ ਇੱਥੇ ਅਣਜਾਣ ਰੁੱਖ ਦਾ ਭਾਵ ਹੈ ਵੀ ਜਿਹੜੇ ਉੱਥੇ ਦਰਖਤ ਲੱਗੇ ਹੋਏ ਹਨ, ਇਹ ਸਤਯੁਗ ਤੇ ਤ੍ਰੇਤੇ ਟਾਈਮ ਦੇ ਹਨ, ਜਿਨ੍ਹਾਂ ਦਾ ਹਜੇ ਤੱਕ ਕੋਈ ਵੀ ਸਾਇੰਟਿਸਟ ਭੇਦ ਨਹੀਂ ਪਾ ਸਕਿਆ ਵੀ ਇਹ ਰੁੱਖ ਕਿਸ ਦੇ ਹਨ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਇਹ ਅੰਬ ਦਾ ਹੈ, ਇਹ ਪੀਪਲ ਦਾ ਹੈ, ਪਰ ਇਹਨਾਂ ਦਾ ਹਜੇ ਤੱਕ ਕੋਈ ਭੇਦ ਨਹੀਂ ਪਾ ਸਕਿਆ। ਇਹਨਾਂ ਬਾਰੇ ਜੋ ਪੂਰਾ ਜਿਹੜੀ ਜਾਣਕਾਰੀ, ਉਹ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰਾਂਗੇ। ਸੰਗਤ ਜੀ, ਅੱਜ ਇਸ ਸਥਾਨ ਦੀ ਆਪ ਜੀ ਦੇ ਨਾਲ ਇੱਕ ਘਟਨਾ ਸਾਂਝੀ ਕਰਨ ਲੱਗੇ ਹਾਂ। ਇੱਥੇ ਇੱਕ ਬਾਪੂ ਜੀ ਹਨ, ਆਪਣੇ ਬਾਬਾ ਨਛੱਤਰ ਸਿੰਘ ਜੀ, ਜੋ ਇਸ ਸਥਾਨ ਤੇ ਸੇਵਾ ਕਰ ਰਹੇ ਹਨ, ਕਿਉਂਕਿ ਉਹਨਾਂ ਦਾ ਇਹ ਪਿੰਡ ਵੀ ਹੈ ਅਤੇ ਜੋ ਮਹਾਰਾਜ ਨੇ, ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਸੇਵਾ ਸੀ, ਉਹ ਇਹਨਾਂ ਬਾਬਾ ਜੀ ਨੂੰ ਸੌਂਪ ਦਿੱਤੀ ਸੀ। ਅਤੇ ਇਸ ਸਥਾਨ ਤੇ ਹੀ ਅੱਜ ਇੱਕ ਬਾਪੂ ਜੀ ਹਨ, ਜਿਨ੍ਹਾਂ ਦਾ ਨਾਂ ਹੈ ਬਾਪੂ ਰਣਜੀਤ ਸਿੰਘ ਜੀ, ਜੋ 30 ਸਾਲ ਹੋ ਗਏ ਇੱਥੇ ਸੇਵਾ ਕਰਦਿਆਂ ਨੂੰ, ਤੇ ਦਾਸ ਨੂੰ ਜਾਣ ਦਾ ਮੌਕਾ ਮਿਲਿਆ ਸੀ। ਅਸੀਂ ਪਰਸੋਂ ਹੀ ਅਸਥਾਨ ਦੇ ਦਰਸ਼ਨ ਕਰਕੇ ਆਏ ਸੀ ਤੇ ਸਾਨੂੰ ਹੁੰਦਾ ਵੀ ਵੱਧ ਤੋਂ ਵੱਧ ਸੰਗਤ ਨਾਲ, ਸੰਗਤ ਨੂੰ ਮਿਲੀਏ, ਸੰਗਤ ਦੇ ਦਰਸ਼ਨ ਕਰੀਏ, ਤਾਂ ਕਿ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਹਨ, ਉਹ ਮਹਾਂਪੁਰਸ਼ਾਂ ਬਾਰੇ ਕੋਈ ਸਾਨੂੰ ਇਹੋ ਜਿਹੀ ਗੱਲ ਦੱਸਣ, ਉਹਨਾਂ ਦੇ ਵਿਚਾਰਾਂ ਬਾਰੇ ਦੱਸਣ, ਜਿਹੜੀ ਅਸੀਂ ਸੰਗਤ ਦੇ ਨਾਲ ਉਹ ਗੱਲ ਸਾਂਝੀ ਕਰ ਸਕੀਏ ਅਤੇ ਸੰਗਤ ਦੇ ਵਿੱਚ ਉਤਸ਼ਾਹ ਪੈਦਾ ਹੋਵੇ ਬਾਣੀ ਪੜ੍ਹਨ ਦਾ। ਤਾਂ ਜਦੋਂ ਮੈਂ ਉਹ ਬਾਪੂ ਜੀ ਨੂੰ ਮਿਲਿਆ, ਉਹ ਉੱਥੇ ਹੈੱਡ ਗ੍ਰੰਥੀ ਦੀ ਡਿਊਟੀ ਕਰਦੇ ਹਨ, ਤੇ ਮੈਂ ਕਿਹਾ ਜੀ, ਜਦੋਂ ਬਾਪੂ ਜੀ ਮਹਾਰਾਜ ਆਉਂਦੇ ਸੀ ਇੱਥੇ ਹੰਸਾਲੀ ਵਾਲੇ ਮਹਾਂਪੁਰਸ਼, ਆਪ ਜੀ ਵੀ ਦਰਸ਼ਨ ਕਰਦੇ ਸੀ? ਕਹਿੰਦੇ ਹਾਂ ਵੀ ਕਈ ਕਈ ਦਿਨ ਮਹਾਂਪੁਰਸ਼ ਇੱਥੇ ਬੈਠੇ ਰਹਿੰਦੇ ਸੀ, ਪਾਠ ਕਰੀ ਜਾਂਦੇ ਸੀਗੇ, ਕਦੇ ਸੈਰ ਕਰਨੀ, ਸੰਗਤ ਨੂੰ ਬਚਨ ਕਰਨੇ। ਇਸ ਸਥਾਨ ਤੇ ਜੋ ਵੀ ਇਨਵੈਸਟਮੈਂਟ ਹੋਈ ਆ, ਮਹਾਂਪੁਰਸ਼ਾਂ ਨੇ ਆਪ ਜਗ੍ਹਾ ਖਰੀਦ ਕੇ ਸਾਰੀ ਜਗ੍ਹਾ ਆ ਕੇ ਬਣਾ ਕੇ, ਤਾਂ ਜੋ ਇੱਥੇ ਸੰਗਤ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਤੇ ਮੈਂ ਕਿਹਾ, ਬਾਪੂ ਜੀ, ਵੀ ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਕੌਤਕ ਜਾਂ ਕੋਈ ਘਟਨਾ ਹੋਈ ਆ ਜਿਹੜੀ ਅਸੀਂ ਸੰਗਤ ਨੂੰ ਦੱਸ ਸਕੀਏ? ਉਹ ਕਹਿੰਦਾ ਵੀ ਜਦੋਂ ਮੈਂ ਆਇਆ, ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਲਾ ਦਿੱਤੀ ਵੀ ਭਾਈ ਆਪ ਜੀ ਨੇ ਇੱਥੇ ਅਰਦਾਸ ਕਰਨੀ ਹੈ ਵੀ ਜਿਹੜੀ ਸੰਗਤ ਆਉਂਦੀ ਹੈ, ਕਿਉਂਕਿ ਇਸ ਦਾ ਜੋ ਇਤਿਹਾਸ ਹੈ ਉਹ 8-10 ਮਿੰਟ ਦੀ ਵੀਡੀਓ ਦੇ ਵਿੱਚ ਮੈਂ ਨਹੀਂ ਪਾ ਸਕਦਾ। ਆਪ ਜੀ ਨੂੰ ਬਸ ਮੋਟਾ-ਮੋਟਾ ਦੱਸ ਦਿੰਨਾ ਕਿ ਇਸ ਸਥਾਨ ਤੇ ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ, ਜਿਹਦੇ ਵਿੱਚ ਕਹਿੰਦੇ ਹਨ ਕਿ ਘਿਓ ਦਾ ਪੀਪਾ ਦੇਣ ਦੇ ਨਾਲ ਬੱਚੇ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਨ੍ਹਾਂ ਦੇ ਕੋਲ ਔਲਾਦ ਨਹੀਂ ਹੁੰਦੀ ਭਾਈ, ਜੋ ਵੀ ਇੱਥੇ ਦੇਸੀ ਘਿਓ ਦਾ ਪੀਪਾ ਦੇਣਗੇ, ਉਹਨਾਂ ਦੇ ਘਰ ਔਲਾਦ ਹੋ ਜਾਵੇਗੀ। ਆਪ ਵੀ ਅਰਦਾਸ ਕਰਨੀ ਹੈ ਅਤੇ ਗ੍ਰੰਥੀ ਸਿੰਘ ਤੋਂ ਵੀ ਉੱਥੇ ਅਰਦਾਸ ਸ਼ਰਧਾ ਭਾਵਨਾ ਦੇ ਨਾਲ ਕਰਾਉਣੀ ਹੈ। ਇਸ ਦਾ ਜੋ ਇਤਿਹਾਸ ਹੈ ਬਹੁਤ ਲੰਬਾ ਹੈ, ਆਪ ਜੀ ਨੂੰ ਹੌਲੀ-ਹੌਲੀ ਦੱਸਾਂਗੇ। ਸੋ ਬਸ ਇਸ ਇਤਿਹਾਸ ਦੀ ਆਪ ਜੀ ਨੂੰ ਇੱਕ ਘਟਨਾ ਅੱਜ ਸਾਂਝੀ ਕਰਨੀ ਹੈ ਫਿਲਹਾਲ। ਤਾਂ ਉਹ ਕਹਿੰਦੇ ਜਦੋਂ ਮਹਾਂਪੁਰਸ਼ਾਂ ਨੇ ਮੇਰੀ ਡਿਊਟੀ ਲਾਤੀ ਵੀ ਭਾਈ ਜਿਹੜੀ ਵੀ ਸੰਗਤ ਚੋਂ ਜੋ ਵੀ ਸੰਗਤ ਆਏਗੀ, ਆਪ ਜੀ ਨੇ ਪ੍ਰੇਮ ਨਾਲ ਉਹਨਾਂ ਦੇ ਲਈ ਬੱਚੇ ਦਾ ਵਰ ਮੰਗਣਾ ਹੈ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਹੈ। ਤੇ ਕਹਿੰਦਾ ਵੀ ਚਲੋ ਸਾਨੂੰ ਅਕਾਲ ਪੁਰਖ ਨੇ ਜੇ ਡਿਊਟੀ ਭੇਜਿਆ, ਅਸੀਂ ਆਪਣੀ ਨਿਭਾ ਰਹੇ ਹਾਂ। ਅਸੀਂ ਤਾਂ ਇੱਕ ਕਹਿੰਦਾ ਪਾਠੀ ਦੇ ਤੌਰ ਤੇ ਇੱਥੇ ਡਿਊਟੀ ਕਰਦੇ ਸੀਗੇ। ਕਹਿੰਦਾ ਥੋੜ੍ਹੇ ਸਮੇਂ ਬਾਅਦ ਜਦੋਂ ਮੇਰੀ ਮੈਰਿਜ ਹੋਈ, ਮੇਰੇ ਕੋਲ ਵੀ ਬੱਚਾ ਨਹੀਂ ਸੀ ਕੋਈ। ਇੱਕ ਦਿਨ ਮੇਰੇ ਮਨ ਦੇ ਵਿੱਚ ਖਿਆਲ ਆ ਗਿਆ ਵੀ ਮੈਂ ਲੋਕਾਂ ਦੀ ਅਰਦਾਸਾਂ ਕਰਦਾ, ਉਸ ਨੂੰ ਬੱਚਾ ਮਿਲ ਜੇ, ਉਹਦੇ ਕੋਲ ਬੇਟਾ ਹੋ ਜੇ, ਉਹਦੇ ਕੋਲ ਬੇਟੀ ਹੋ ਜੇ। ਸੱਚੇ ਪਾਤਸ਼ਾਹ, ਮੈਂ ਨਹੀਂ ਹੁਣ ਅਰਦਾਸ ਕਰਦਾ ਜਦ ਤੱਕ ਮੇਰੇ ਘਰ ਨਹੀਂ ਹੁੰਦਾ, ਵੀ ਮੇਰੇ ਤਾਂ ਘਰ ਬੱਚਾ ਨਹੀਂ। ਕੱਲ੍ਹ ਨੂੰ ਲੋਕਾਂ ਨੇ ਕੀ ਕਹਿਣਾ ਵੀ ਤੇਰੇ ਘਰ ਹੈ ਨਹੀਂ, ਤੂੰ ਲੋਕਾਂ ਦੀ ਅਰਦਾਸਾਂ ਕਰਦਾ। ਮੇਰੇ ਮਨ 'ਚ ਇਹ ਵੀ ਗੱਲ ਆਈ ਵੀ ਸ਼ਾਇਦ ਮੈਂ ਹੋਰ ਦੀ ਕਰਦਾ, ਮੈਨੂੰ ਤਾਂ ਨਹੀਂ ਮਿਲ ਰਿਹਾ। ਮੇਰੀ ਕਹਿੰਦਾ ਐਵੇਂ ਹੀ Sant_Baba_Ajit_Singh_Ji_Hansali_Wale ਮਹਾਂਪੁਰਸ਼ਾਂ ਦੇ ਨਾਲ ਨਾ ਆਪਣੇ ਮਨ ਦੇ ਵਿੱਚ ਹੀ ਉਹਨਾਂ ਦੇ ਨਾਲ ਮੇਰੀ ਗੱਲ ਚੱਲ ਰਹੀ ਆ। ਮਨੋ ਮਨੀ ਮੈਂ ਉਹਨਾਂ ਨੂੰ ਕਹਿ ਰਿਹਾ ਗਾ ਵੀ ਮਹਾਰਾਜ ਕਿਰਪਾ ਕਰੋ, ਮੇਰੀ ਵੀ ਝੋਲੀ ਭਰ ਦਿਓ, ਵੀ ਮੈਂ ਤਾਂ ਸੰਗਤ ਦੀ ਅਰਦਾਸ ਕਰ ਦਾਂਗਾ। ਕਹਿੰਦਾ ਜੋ ਉੱਥੇ ਦੀ ਵਿਧੀ ਸੀ, ਘਿਓ ਦਾ ਪੀਪਾ, ਜਿਵੇਂ ਅਰਦਾਸ ਕਰਨੀ, ਸਾਰਾ ਮੈਨੂੰ ਮਰਿਆਦਾ ਦਾ ਪਤਾ ਸੀਗਾ। ਕਹਿੰਦਾ ਬਾਬਾ ਜੀ ਤੁਸੀਂ ਸੱਚ ਕਰਕੇ ਜਾਣਿਓ, ਮੈਂ ਪ੍ਰਮਾਤਮਾ ਨੂੰ ਜਾਨ ਦੇਣੀ ਹੈ। ਕਹਿੰਦਾ ਇੱਕ ਸਾਲ ਜਿਸ ਦਿਨ ਮੈਨੇ ਅਰਦਾਸ ਕੀਤੀ, ਉਸ ਦਿਨ ਤੋਂ ਲੈ ਕੇ ਜਦੋਂ ਅਗਲਾ ਸਾਲ ਹੋਣਾ ਸੀ ਨਾ, ਉਹਦੇ ਵਿੱਚ ਵਿੱਚ ਮੈਨੂੰ ਮਹਾਰਾਜ ਨੇ ਬੇਟੇ ਦੀ ਦਾਤ ਦੇ ਦਿੱਤੀ। ਮੇਰੇ ਘਰ ਕਹਿੰਦਾ ਪੁੱਤਰ ਹੋ ਗਿਆ। ਮੇਰੀ ਸ਼ਰਧਾ ਹੋਰ ਵੀ ਪੱਕੀ ਹੋ ਗਈ ਕਿ ਮਹਾਰਾਜ ਤੁਸੀਂ ਇੰਨੇ ਬੇਅੰਤ ਹੋ, ਇੰਨੀ ਛੇਤੀ ਕਿਰਪਾ ਕਰਦੇ ਹੋ। ਹੇ ਸੱਚੇ ਪਾਤਸ਼ਾਹ, ਹੰਸਾਲੀ ਵਾਲੇ ਮਹਾਰਾਜ, ਮੇਰੇ ਕੋਲੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਕਹਿੰਦਾ ਇੱਕ ਪਾਸੇ ਤਾਂ ਮੈਂ ਕਹਿ ਰਿਹਾ ਸੀ ਮੈਂ ਅੱਜ ਤੋਂ ਬਾਅਦ ਕਿਸੇ ਦੀ ਅਰਦਾਸ ਉਦੋਂ ਤੱਕ ਨਹੀਂ ਕਰਨੀ ਜਦ ਤੱਕ ਮੇਰੀ ਝੋਲੀ ਨਹੀਂ ਭਰਦੀ, ਤੇ ਦਾਤਿਆ ਜੀ ਤੁਸੀਂ ਤਾਂ ਇੰਨੇ ਬੇਅੰਤ ਹੋ। ਕਹਿੰਦਾ ਮਹਾਰਾਜ ਨੇ ਮੇਰੀ ਇੱਕ ਸਾਲ ਦੇ ਵਿੱਚ ਝੋਲੀ ਭਰ ਦਿੱਤੀ, ਮੇਰੇ ਘਰ ਪੁੱਤਰ ਹੋ ਗਿਆ, ਮੈਨੂੰ ਪੁੱਤਰ ਦੀ ਦਾਤ ਦੇ ਦਿੱਤੀ। ਉਸ ਤੋਂ ਬਾਅਦ ਕਹਿੰਦਾ ਵੀ ਮੇਰੇ ਮਨ ਦੇ ਵਿੱਚ ਜਦੋਂ ਮੇਰਾ ਬੇਟਾ 2 ਸਾਲ ਦਾ ਹੋ ਗਿਆ, ਫਿਰ ਮੇਰੇ ਮਨ ਵਿੱਚ ਆਇਆ ਵੀ ਇੱਥੇ ਪੁੱਤਰ ਦੀ ਦਾਤ ਮਿਲਦੀ ਆ, ਵੀ ਨਾ ਜ਼ਰੂਰੀ ਥੋੜ੍ਹਾ ਆਪਾਂ ਮਹਾਰਾਜ ਤੋਂ ਸਾਰਿਆਂ ਨੇ ਪੁੱਤਰ ਹੀ ਲੈਣੇ ਨੇ, ਵੀ ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਉਹ ਵੀ ਤਾਂ ਇਹੀ ਕਹਿੰਦੇ ਨੇ ਵੀ ਸੱਚੇ ਪਾਤਸ਼ਾਹ ਚੱਲ ਮੁੰਡਾ ਨਹੀਂ ਇੱਕ ਕੁੜੀ ਉਹ ਦੇ ਦੇ। ਕਹਿੰਦਾ ਵੀ ਇੱਥੇ ਆ ਕੇ ਜਿਸ ਨੇ ਇਹ ਅਰਦਾਸ ਕੀਤੀ ਆ ਨਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਇੱਕ ਜੀ ਤਾਂ ਦੇ ਦਿਓ, ਵੀ ਸਾਡੇ ਕੋਲ ਤਾਂ ਇੰਨੇ ਸਾਲ ਹੋ ਗਏ ਬੱਚਾ ਹੀ ਨਹੀਂ ਹੈਗਾ। ਕਹਿੰਦਾ ਮੈਂ ਮਹਾਰਾਜ ਅੱਗੇ ਅਰਦਾਸ ਕਰੀ, ਸੱਚੇ ਪਾਤਸ਼ਾਹ ਤੂੰ ਮੇਰੀ ਪਹਿਲਾਂ ਵੀ ਝੋਲੀ ਭਰੀ, ਪਰ ਮੈਨੂੰ ਹੁਣ ਬੇਟਾ ਨਹੀਂ, ਹੁਣ ਮੈਨੂੰ ਬੇਟੀ ਚਾਹੀਦੀ ਆ। ਕਹਿੰਦਾ ਪੁੱਤਰ 2 ਸਾਲਾਂ ਬਾਅਦ ਮਹਾਰਾਜ ਨੇ ਇਹੋ ਜਿਹੀ ਕਿਰਪਾ ਕਰ ਦਿੱਤੀ, 2 ਸਾਲ ਬਾਅਦ ਮੇਰੀ ਬੇਟੀ ਹੋ ਗਈ। ਕਹਿੰਦਾ ਇਸ ਸਥਾਨ ਦੀ ਜਿਹੜੀ ਮਹਿਮਾ ਨਾ, ਉਹ ਮੈਂ ਬਿਆਨ ਨਹੀਂ ਕਰ ਸਕਦਾ। ਕਹਿੰਦਾ ਮਹਾਰਾਜ ਇੰਨੇ ਸਮਰੱਥ ਹਨ, ਮਹਾਂਪੁਰਸ਼ਾਂ ਨੂੰ ਤਾਂ ਕਹਿੰਦਾ ਕੋਈ ਦਿਲ 'ਚ ਇੱਕ ਵਾਰੀ ਦਿਲੋਂ ਧਿਆ ਲੇ ਬਸ, ਕਹਿੰਦਾ ਜਿਹਦੇ ਮਨ ਵਿੱਚ ਭਾਵਨਾ ਆ ਗਈ ਨਾ ਸ਼ਰਧਾ ਨਾਲ, ਜਿਹਨੇ ਕਹਿਤਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ ਜੀ, ਕਿਰਪਾ ਕਰੋ, ਤੁਹਾਡੇ ਤੇ ਡੋਰੀ ਆ, ਤੁਹਾਡੇ ਤੇ ਆਸ ਆ, ਮੇਰਾ ਹੈ ਕੋਈ ਨਹੀਂ। ਕਹਿੰਦਾ ਸੱਚ ਕਰਕੇ ਪੁੱਤਰ ਜੀ ਜਾਣਿਓ, ਪਰਮਾਤਮਾ ਨੇ ਉਹਨੂੰ ਕਦੇ ਨਿਰਾਸ਼ ਨਹੀਂ ਕੀਤਾ, ਉਹਦੀ ਝੋਲੀ ਭਰਤੀ। ਕਹਿੰਦਾ ਅੱਜ ਅਸੀਂ 30 ਸਾਲ ਹੋ ਗਏ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ। ਸੋ ਸੰਗਤ ਜੀ, ਇਹਦੀ ਜਿਹੜੀ ਪੂਰੀ ਵੀਡੀਓ ਆ, ਮੈਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਆਪ ਜੀ ਨੂੰ ਜਲਦੀ ਸਾਰਾ ਇਤਿਹਾਸ ਬਹੁਤ ਜਲਦੀ ਦੇਵਾਂਗੇ ਇਹਦਾ, ਤਾਂ ਜੋ ਸੰਗਤ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਸੋ ਆਪ ਜੀ ਨੇ ਅਸੀਸਾਂ ਦੇਣੀਆਂ ਆਪਣੇ ਬੱਚੇ ਨੂੰ। ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਵੱਧ ਤੋਂ ਵੱਧ ਕਰਨਾ, ਤਾਂ ਜੋ ਸੰਗਤ ਦਾ ਵੱਧ ਤੋਂ ਵੱਧ ਭਲਾ ਹੋ ਸਕੇ। ਬਾਕੀ ਆਪ ਜੀ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ, Parminder Singh Nimana YouTube channel ਮੇਰਾ ਇੰਸਟਾਗ੍ਰਾਮ ਦਾ ਅਕਾਊਂਟ ਹੈ ਜੀ। ਅਸੀਸਾਂ ਦੇਣੀਆਂ ਸੰਗਤ ਤੇ ਸਤਿਗੁਰੂ ਬਖਸ਼ਣ ਯੋਗ ਨੇ। ਸੰਗਤ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ ਸਭ ਤੇ ਕਿਰਪਾ ਕਰਨ, ਜਿਨ੍ਹਾਂ ਨੇ ਇਹ ਵੀਡੀਓ ਸੁਣੀ ਆ। ਸਤਿਗੁਰੂ ਆਪ ਜੀ ਜਾਣੀ ਜਾਣ ਹੋ ਸਭ ਦੇ ਦਿਲਾਂ ਦੀਆਂ। ਹੇ ਮੇਰੇ ਪਿਤਾ, ਜੋ ਵੀ ਭਾਵਨਾ ਨਾਲ ਸੁਣ ਰਿਹਾ, ਜੋ ਵੀ ਤੇਰੇ ਤੋਂ ਬਾਣੀ ਦਾ ਰਸ ਲੈਣਾ ਚਾਹੁੰਦਾ ਸਤਿਗੁਰੂ, ਉਹ ਤੇ ਕਿਰਪਾ ਕਰ, ਰਹਿਮਤ ਕਰ, ਉਹਨਾਂ ਦੀ ਝੋਲੀ ਦੇ ਵਿੱਚ ਵੀ ਖੁਸ਼ੀਆਂ ਤੇ ਸੁੱਖ ਪਾ। ਭੁੱਲਾਂ ਚੁੱਕਾਂ ਮਾਫ਼ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।